ਲੰਗਰ ਕਈ ਤਰ੍ਹਾਂ ਦਾ ਲਗਾਇਆ ਜਾਂਦਾ ਹੈ, ਪਰ ਫਾਜ਼ਿਲਕਾ ਵਿੱਚ ਡਾਕਟਰ ਨਵਦੀਪ ਜਸੂਜਾ ਦੇ ਸਾਹਮਣੇ ਖੜ੍ਹਨ ਵਾਲੇ ਜੂਸ ਦੀ ਰੇਹੜੀ ਲਗਾਉਣ ਵਾਲੇ ਨੇ ਅੱਜ ਜੂਸ ਦਾ ਲੰਗਰ ਲਗਾਇਆ ਹੈ। ਉਸਨੇ ਕਿਹਾ ਹੈ ਵੀ ਉਹ ਇੱਥੋਂ ਹੀ ਕਮਾਉਂਦਾ ਹੈ ਅਤੇ ਇੱਥੇ ਹੀ ਲਗਾ ਦਿੰਦਾ ਹੈ, ਸੰਗਤ ਵਿੱਚ ਹੀ ਰਹਿੰਦਾ ਹੈ ਅਤੇ ਸੰਗਤ ਤੇ ਲਗਾਉਂਦਾ ਹੈ। ਉਸਨੇ ਲੰਗਰ ਲਾਇਆ ਹੈ ਕਿਉਂਕਿ ਉਸਦੇ ਤਿੰਨੇ ਬੱਚੇ ਅੱਜ ਸੈੱਟ ਹੋ ਗਏ ਹਨ, ਦੋ DEFANCE ਵਿੱਚ ਗਏ ਅਤੇ ਇੱਕ ਪੰਜਾਬ ਪੁਲਿਸ ਵਿੱਚ। ਇਸ ਖੁਸ਼ੀ ਵਿੱਚ ਉਹ ਲੰਗਰ ਲਗਾ ਰਿਹਾ ਹੈ ਅਤੇ ਉਸਨੇ ਕਿਹਾ ਉਸਨੇ ਕੋਈ ਮਹਿਲ ਮਾੜੀਆਂ ਨਹੀਂ ਪਾਣੇ, ਲੋਕਾਂ ਕੋਲੋਂ ਕਮਾਇਆ ਹੈ ਤੇ ਲੋਕਾਂ ਤੇ ਹੀ ਲਾਣਾ ਹੈ। ਇਸ ਮੌਕੇ ਜੂਸ ਪੀਣ ਆਏ ਲੋਕਾਂ ਦਾ ਕੀ ਕੁਝ ਕਹਿਣਾ ਹੈ, ਕਿਸ ਤਰ੍ਹਾਂ ਦਾ ਜੂਸ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ।
ਮੇਰਾ ਨਾਮ ਸਰ ਜੈ ਸਿੰਘ ਹੈ ਜੀ। ਭਾਈ, ਫਰੂਟ ਦਾ ਜੂਸ ਹੈ ਬਿਲਕੁਲ, ਉਹ ਵੇਖੋ ਕੱਢੀ ਜਾਂਦੇ ਨਾਲ ਤਾਜ਼ਾ ਜੀ। ਗਰੀਬਾਂ ਨੇ ਬਹੁਤ ਤਗੜਾ ਦਿਲ ਕੱਢਿਆ ਜੀ, ਇਹਨਾਂ ਅਮੀਰ ਨਹੀਂ ਕੱਢਦਾ ਜਿੰਨਾ ਕਿ ਅੱਜ ਗਰੀਬਾਂ ਨੇ ਦਿਲ ਕੱਢਿਆ ਜੀ। ਭਾਈ, ਗਰਮੀ ਬਹੁਤ ਜ਼ਿਆਦਾ ਹੈ ਜੀ ਤੇ ਬਹੁਤ ਠੰਡਾ ਹੈ ਨਾਲੇ, ਬਹੁਤ ਕਿਆ ਬਾਤ ਹੈ ਜੀ ਇਹਨਾਂ ਦੀ। ਹਾਂ, ਪੂਰੀ ਪੂਰੀ ਰੇਹੜੀ ਲਾਤੀ ਜੀ, ਉਹ ਕਹਿੰਦਾ ਜਿੰਨਾ ਮਰਜ਼ੀ ਕਦੋਂ ਕੋਈ ਪੀਵੇ ਜੀ, ਪਰ ਗਰੀਬਾਂ ਨੇ ਅੱਜ ਦਿਲ ਕੱਢ ਦਿੱਤਾ ਜੀ। ਹਾਂਜੀ, ਮੈਂ ਕਿਹਾ ਬਹੁਤ ਚੰਗਾ ਲੱਗਿਆ ਜੀ।
ਹਾਂਜੀ, ਲਾਇਆ ਹੈ, ਤੁਹਾਡਾ ਲੰਗਰ ਹੈ ਜੀ, ਮੇਰੇ ਨਹੀਂ, ਸੰਗਤ ਵਾਸਤੇ ਹੈ ਤੇ ਇੱਥੋਂ ਕਮਾਇਆ ਹੈ, ਇੱਥੇ ਹੀ ਲਾਣਾ ਹੈ। ਕੋਈ ਮੰਦਰ ਵੀ ਜਾਂ ਵੱਡੇ ਮੈਂ ਬਿਲਡਿੰਗ ਦਾ ਜਾਂ ਜ਼ਮੀਨ ਦਾ ਦਾ ਸੁਪਨਾ ਨਹੀਂ ਲਿਆ। ਉਹ ਫਿਰ ਇਧਰ ਕਮਾਇਆ ਇਹਨਾਂ ਕੋ ਸੰਗਤਾਂ ਕੋਲ ਹੈ ਨਾ, ਲੋਕਾਂ ਕੋਲੋਂ ਕਮਾਇਆ ਮੈਂ। ਜੇ ਕਿਧਰ ਹੋਰ ਬਿਜ਼ਨਸ ਮੇਰਾ ਫਿਰ ਤਾਂ ਮੈਂ ਕਹਾਂ ਇੱਥੋਂ ਕਮਾਇਆ, ਇਸ ਸੰਗਤ ਦਾ ਸ਼ੁਕਰੀਆ ਕਰ ਰਿਹਾ ਮੈਂ। ਨਹੀਂ, ਗਰਮੀ ਵੀ ਜ਼ਿਆਦਾ ਹੈਗੀ ਤੇ ਕੁਝ ਬੱਚੇ ਜਿਵੇਂ ਕਹਿੰਦੇ ਨੇ ਵੀ ਆਪਾਂ ਮਾਂ ਪਿਓ ਸੁੱਖਣਾ ਸੁੱਖ ਦਾ ਮੇਰਾ ਧੀ ਪੁੱਤਰ ਕਾਮਯਾਬ ਹੋ ਜਾਵੇ, ਉਹ ਅੱਜ ਪੈਰਾਂ ਤੇ ਖੜੇ ਹੋ ਗਏ ਨੇ, ਇਸ ਵਾਸਤੇ ਆਪਾਂ ਤਿੰਨੋਂ ਬੱਚੇ ਕਾਮ- ਕਾਮਯਾਬ ਹੋ ਗਏ ਨੇ। ਇਸ ਵਾਸਤੇ ਖੁਸ਼ੀ ਵਿੱਚ ਆ ਕੇ ਮੈਂ ਇਹ ਸੰਗਤ ਕੋਲ ਕਮਾਇਆ ਹੈ, ਇਹਨਾਂ ਦਾ ਸ਼ੁਕਰੀਆ ਕਰ ਰਿਹਾ।
ਕੀ ਕੀ ਕਿਸ ਕਿਸ ਪੋਸਟ ਤੇ ਲੱਗੇ ਨੇ ਜੀ ਕਿ?
ਉਹ ਮਤਲਬ DEFANCE ਵਿੱਚ ਹੀ ਹਨ ਸਾਰੇ ਤਿੰਨੋਂ ਹੀ, ਜਿਵੇਂ ਆਰਮੀ ਹੋ ਗਈ, ਪੰਜਾਬ ਪੁਲਿਸ ਹੋ ਗਈ।
ਅੱਛਾ, ਨਹੀਂ,
ਹੂੰ।
ਤਿੰਨੋਂ ਬੱਚੇ ਨੇ?
ਹਾਂਜੀ, ਤਿੰਨੋਂ ਬੱਚੇ।
ਮੁੰਡੇ ਹੀ ਨੇ?
ਦੋ ਮੁੰਡੇ ਨੇ, ਇੱਕ ਗੁੜੀਆ ਹੈ ਜੀ।
ਤੇ ਗੁੜੀਆ ਕਿੱਥੇ ਹੈ?
ਗੁੜੀਆ ਇੱਥੇ ਪੋਸਟਿੰਗ ਹੈਗੀ ਜੀ।
ਕਿੱਥੇ, ਕਿਹੜੀ ਕਿਹੜੇ ਮਹਿਕਮੇ ਚ?
ਇਹ ਪੰਜਾਬ ਪੁਲਿਸ 'ਚ ਹੈ ਜੀ।
ਤੇ ਮੁੰਡੇ?
ਮੁੰਡੇ DEFANCE 'ਚ, ਆਰਮੀ 'ਚ ਨੇ।
ਅੱਛਾ, ਕਿੱਥੇ ਜਨਾਬ?
ਮਤਲਬ ਬਾਹਰ ਬਾਰਡਰ ਤੇ ਆਰਮੀ ਦਾ ਤੁਹਾਨੂੰ ਪਤਾ ਹੀ ਹੈ ਵੀ ਕਦੀ ਕਿੱਥੇ ਡਿਊਟੀ ਹੋ ਗਈ ਇਹਨਾਂ ਦੀ, ਕਦੀ ਕਿੱਥੇ।
ਇਹ ਕੋਈ ਸੁੱਖ ਸੁੱਖੀ ਸੀਗੀ?
ਹਾਂਜੀ, ਇਹ ਸੁੱਖ ਸੁੱਖ ਕਿਸੇ ਵੀ ਪ੍ਰਮਾਤਮਾ ਕਰੇ ਮੇਰੇ ਬੱਚੇ ਜਿਸ ਦਿਨਾਂ ਤੇ ਪੈਰਾਂ ਤੇ ਖੜੇ ਹੋ ਜਾਣ ਪ੍ਰਮਾਤਮਾ, ਤੇ ਮੈਂ ਇੱਥੋਂ ਹੀ ਸੰਗਤ ਕੋਲ ਕਮਾਵਾਂਗਾ, ਇੱਥੇ ਹੀ ਉਹਨਾਂ ਦਾ ਸ਼ੁਕਰੀਆ ਕਰਾਂਗਾ। ਤੇ ਉਹ ਅੱਜ ਸ਼ੁਕਰੀਆ ਸੰਗਤ ਦਾ ਕਰ ਰਿਹਾ ਜਿਨ੍ਹਾਂ ਕੋਲ ਮੈਂ ਕਮਾਇਆ ਹੈ। ਤੇ ਮੈਂ ਇਹ ਨਹੀਂ ਮੈਂ ਕਹਿ ਸਕਦਾ ਜਿੰਨਾ ਮੈਂ ਵੇਚਣ ਵਾਸਤੇ ਲਿਆਣਾ, ਮੈਂ ਤੇ ਬੱਚੇ ਨੇ ਮੈਂ ਤੇ ਬੱਚਿਆਂ ਨੂੰ ਪ੍ਰੂਫ ਵਿਖਾਣਾ ਵੀ ਆਹ ਹੈਗਾ ਹੈ, ਜਿੰਨਾ ਮੈਂ ਵੇਚਣ ਲਿਜਾਣਾ ਨਾ ਓਨਾ ਹੀ ਲਿਜਾਵਾਂਗਾ, ਮੈਂ ਵੱਧ ਨਹੀਂ ਲਿਜਾਂਦਾ ਤੇ ਨਾ ਮੈਂ ਘੱਟ ਲਿਜਾਂਦਾ। ਸੇਲ ਬਸ ਜੀ ਚੱਲੀ ਜਾਂਦਾ ਸਰਕਲ ਆਪਸ ਵਿੱਚ ਜੀ। ਨਹੀਂ ਜੀ, ਮੈਂ ਕਦੀ ਇਸ ਬਾਰੇ ਕਿਨਾ ਪ੍ਰਮਾਤਮਾ ਦਾ ਗੁਪਤ ਹੀ ਰਹਿੰਦਾ ਹੈ। ਸਬਜ਼ੀ ਲਈ ਗਿਆ, ਖੰਡ ਚਾ ਲਈ ਗਿਆ, ਸੱਜਾ ਲਈ ਗਿਆ, ਲੋੜ ਸਾਰੀ ਹੈ। ਹੁਣ ਇਹ ਮੌਸਮੀ ਹੈ, ਪਾਈਨਐਪਲ ਹੈ, ਚੁਕੰਦਰ ਹੈ, ਗਾਜਰ ਹੈ, ਇਹਦਾ ਪਵਾਈ ਜਾਂਦੇ। ਹਾਂ, ਖੁਸ਼ੀ ਨਾਲ ਜੀ, ਖੁਸ਼ੀ ਨਾਲ, ਕੋਈ ਬੰਦਾ ਨਹੀਂ, ਰੱਬ ਦੇ ਮਨ ਜਿਹੜਾ ਸ਼ੁਕਰ ਹੈ, ਉਹ ਸ਼ੁਕਰੀਆ ਕਰ ਰਹੇ ਹਾਂ। ਉਹ ਅਮੀਰ ਜਾਣਨ ਜੀ, ਮੈਨੂੰ ਤਾਂ ਇੰਨਾ ਪਤਾ ਵੀ ਪਹਿਰਾ ਤਾਂ ਜਿਵੇਂ ਕਹਿੰਦੇ ਨੇ ਕਿਸੇ ਨਹੀਂ ਦੇਣਾ ਐਂਡ ਤੇ, ਕਿਉਂਕਿ ਹਾਲ ਆਪਾਂ ਵੇਂਦੇ ਪਏ ਹਾਂ, ਅੱਜ ਕੱਲ ਕਿਸੇ ਦਾ ਆਪਾਂ ਕਿਉਂ ਨਾ ਲਈਏ, ਜਿੰਨਾਂ ਵਾਸਤੇ ਆਪਾਂ ਝੂਠ ਫਰੇਬ ਠੱਗੀਆਂ ਮਾਰਨੇ ਆ। ਫਰਜ਼ ਕਰੋ ਮੈਂ ਜੂਸ ਵਿੱਚ ਪਾਣੀ ਪਾਵਾਂ ਤਾਂ ਕੀ ਮੈਂ ਨਾਲ ਲੈ ਜਾਵਾਂਗਾ? ਇਹਨਾਂ ਬੱਚਾ ਮੈਨੂੰ ਕੱਲ ਨੂੰ ਪਹਿਰਾ ਦੇਣਾ ਜਿੰਨਾਂ ਵਾਸਤੇ ਮੈਂ ਖੁਸ਼ੀ ਮਨਾਉਂਦਾ ਪਿਆ। ਇਹ ਹੈ ਵੀ ਇੱਥੋਂ ਕਮਾਓ, ਉਹਨਾਂ ਕੋ ਸੋਚੋ ਵੀ ਮੈਂ ਇਹਨਾਂ ਕੋ ਖਾ ਜਾਣਾ, ਸੰਗਤ 'ਚ ਰਹੋ। ਜ਼ਰੂਰੀ ਨਹੀਂ ਆਪਾਂ ਕਿਤੇ ਪੇਟੀਆਂ 'ਚ ਗੋਲਕਾਂ 'ਚ ਪਾਈਏ, ਇੱਥੇ ਉਹ ਸ਼ੁਕਰ ਕਰੋ ਜੀ। ਜਿੰਨਾ ਕੋ ਕਮਾਣੇ ਉਹਨਾਂ ਦਾ ਸ਼ੁਕਰ ਕਰੀਏ।
ਅੱਛਾ ਲੱਗ ਰਿਹਾ।
ਹਾਂਜੀ।
ਬਹੁਤ ਦੇਣਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਐਸੇ ਰੇਹੜੀ ਲਾ ਕੇ?
ਇਹ ਜੀ ਮੈਨੂੰ ਤੀਹ ਬੱਤੀ ਸਾਲ ਹੋ ਗਏ ਨੇ ਮੈਂ ਰੇਹੜੀ ਦੇ। ਹਾਂਜੀ, ਇਹ ਰੇਹੜੀ 'ਚ ਪ੍ਰਮਾਤਮਾ ਨੇ ਦਿੱਤਾ ਹੈ। ਹੁਣ ਬੱਚੇ ਲੱਗੇ ਨੂੰ DEFANCE 'ਚ ਸਾਰੇ ਤਿੰਨ ਮੈਂ ਤੁਹਾਨੂੰ ਦੱਸਿਆ ਲੱਗ ਗਏ ਨਾ, ਉਹਨਾਂ ਨੂੰ ਤਨਖਾਹ ਕਿੰਨੀ ਕਿੰਨੀ ਨਹੀਂ ਮੈਂ ਕਦੀ ਨਹੀਂ ਪੁੱਛਿਆ। ਇਹ ਤਾਂ ਤੁਹਾਡੇ ਵਰਗੇ ਜਾਂ ਜਿਹੜੇ ਲੱਗੇ ਨੇ ਉਹਨਾਂ ਨੂੰ ਪਤਾ ਹੋਵੇਗਾ, ਮੈਨੂੰ ਨਹੀਂ ਪਤਾ ਵੀ ਕਿੰਨੀ ਨਾ ਤਨਖਾਹ, ਕਿਉਂਕਿ ਪ੍ਰਮਾਤਮਾ ਦਿੱਤੀ ਜਾਂਦਾ ਹੈ। ਪੰਦਰਾਂ ਵੀਹ ਦੇ ਲਾ ਲੈਣਾ, ਫਿਰ ਮੈਂ ਬਿਆਸ ਲਿਖੜ ਉਹ ਜੀ। ਅਸੀਂ ਜਿਵੇਂ ਗਰਮੀਆਂ 'ਚ ਸਾਢੇ ਨੌ ਲਿਕੜ ਆਈਦਾ, ਸਰਦੀਆਂ ਵਿੱਚ ਦਸ ਵੱਜ ਜਾਂਦੇ ਆ ਤੇ ਸ਼ਾਮ ਨੂੰ ਅੱਠ ਸਾਢੇ ਅੱਠ ਵਜੇ ਤੱਕ ਜਿਵੇਂ ਸ- ਜਨਤਾ ਆਉਂਦੀ ਰਹਿੰਦੀ ਤੇ ਪਵਾ ਕੇ ਤੇ ਆਦਾ। ਫਿਰ ਮੁੰਡਾ ਇੱਕ ਮੇਰਾ ਵੱਡਾ ਮੁੰਡਾ ਨਾਲ ਖੜਿਆ ਹੈ ਤੇ ਬਾਕੀ ਛੋਟਾ ਡਿਊਟੀ ਤੇ ਹੈਗਾ ਉਧਰ ਗਲੇਸ਼ੀਅਰ ਵਾਲੇ, ਤੇ ਬਾਕੀ ਗੁੜੀਆ ਇੱਥੇ ਆਦੇ ਗਈ ਦਫ਼ਤਰ। ਹਾਂਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।